ਸਮਾਜ ਵਿੱਚ ਹੋ ਰਹੇ ਅੱਤਿਆਚਾਰ ਨੂੰ ਲੈ ਕੇ ਸੋਸ਼ਲ ਸਮਾਜ ਸੇਵਕ ਸੰਸਥਾਵਾਂ ਵੱਲੋਂ ਆਵਾਜ਼ ਉਠਾਈ ਗਈ ਹੈ। ਬੀਤੇ ਦਿਨੀ ਤਲਵਾੜਾ ਦੇ ਨਾਲ ਲੱਗਦੇ ਪਿੰਡ ਬਾੜੀ ਵਿਖੇ ਕਲਯੁਗੀ ਚਾਚੀਆਂ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਆਪਣੇ ਹੀ ਸਕੇ ਭਤੀਜੀ, ਭਤੀਜੇ ਤੇ ਭਾਬੀ ਤੇ ਜਾਨਲੇਵਾ ਹਮਲਾ ਕਰਨ ਦੀ ਜਦੋਂ ਖਬਰ ਚਲਾਈ ਗਈ ਤਾਂ ਉਸ ਤੋਂ ਬਾਅਦ ਖਬਰ ਸੁਣ ਕੇ ਸੋਸ਼ਲ ਵਰਕਰ ਮੀਡੀਆ ਸਾਹਮਣੇ ਆਏ ਅਤੇ ਉਹਨਾਂ ਨੇ ਬਲਵੀਰ ਸਿੰਘ ਦੇ ਘਰ ਵਿੱਚ ਹੋਏ ਮਾਸੂਮ ਬੱਚਿਆਂ ਉੱਤੇ ਜਾਨਲੇਵਾ ਹਮਲੇ ਦੀ ਕੜੀ ਸ਼ਬਦਾਂ ਵਿੱਚ ਨਿੰਦਿਆ ਵੀ ਕੀਤੀ ਅਤੇ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਅੱਗੇ ਮਾਸੂਮ ਬੱਚਿਆਂ ਨੂੰ ਇਨਸਾਫ ਦਿਵਾਉਣ ਦੀ ਮੰਗ ਵੀ ਕੀਤੀ ਗਈ ਹੈ ਅਤੇ ਮੀਡੀਆ ਰਾਹੀਂ ਹੋਰ ਵੀ ਸਮਾਜ ਸੇਵਕ ਸੰਸਥਾਵਾਂ ਵੱਲੋਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਇਹਨਾਂ ਦੇ ਇਹਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਅੱਗੇ ਆਉਣ। G B C UPDATE ਦੇ ਲਈ ਤਲਵਾੜਾ ਤੋਂ ਸੋਨੂ ਥਾਪਰ ਦੀ ਰਿਪੋਰਟ।
ਸਰ, ਅੱਜ ਨਾ ਮੈਨੂੰ ਇਹ ਪਿੰਡ ਬਾੜੀ ਦਾ ਕੇਸ ਨਾ ਮੈਂ ਵੀਡੀਓ 'ਚ ਦੇਖਿਆ। ਇਹਦੇ 'ਚ ਮੈਂ ਵੀਡੀਓ ਦੇਖੀ ਸੀ ਕਿ ਇੱਕ ਬੇਟੀ ਹੈ ਔਰ ਇੱਕ ਅ, ਮਤਲਬ ਕਿ ਗਰੀਬ ਪਰਿਵਾਰ ਹੈ, ਉਹਨਾਂ ਨਾਲ ਨਾ ਉਹਨਾਂ ਦੇ ਹੀ ਬ੍ਰਦਰ ਉਹਨਾਂ ਨੇ ਧੱਕਾ ਕੀਤਾ ਉਹਨਾਂ ਦੀ ਬੇਟੀ ਨੂੰ, ਮ- ਕਾਫੀ ਉਹਦੇ ਨਾਲ ਗਲਤ ਹਰਕਤਾਂ ਕੀਤੀਆਂ ਪਈਆਂ ਨੇ, ਜੋ ਮੈਂ ਫੋਨ ਸਾਹਮਣੇ ਬੋਲਣ ਨਹੀਂ ਚਾਹੁੰਦੀ, ਪਰ ਮੈਂ ਮੈਂ ਇੰਨਾ ਜ਼ਰੂਰ ਬੋਲਣਾ ਚਾਹੁੰਦੀ ਹਾਂ ਕਿ ਇਹ ਗਲਤ ਹੈ। ਬ- ਮਤਲਬ ਕਿ ਭਰਾ ਭਰਾ ਨੂੰ, ਬੇਟੀ ਚਾਹੇ ਕਿਸੇ ਦੀ ਵੀ ਹੈ, ਚਾਚੇ ਦੀ ਹੋਵੇ, ਤਾਏ ਦੀ, ਉਹ ਫਰਕ ਥੋੜੀ ਹੁੰਦਾ ਸਮਝਿਆ ਜਾਵੇ ਤਾਂ। ਪਰ ਇਹਨਾਂ ਨੇ ਨਾ ਉਹ ਛੋਟੀ ਦੀ ਬੇਟੀ ਨਾਲ ਗਲਤ ਅਹ, ਮੇਰੇ I think ਗਿਆਰ੍ਹਵੀਂ ਗਿਆਰ੍ਹਵੀਂ ਚ ਪੜ੍ਹਦੀ ਆ ਉਹ, ਉਹਦੇ ਨਾਲ ਗਲਤ ਹਰਕਤਾਂ ਕੀਤੀਆਂ ਕਿ ਚਾਚੇ ਦੇ ਚਾਚੇ ਦਾ ਸਾਲਾ ਹੈ ਕੋਈ, ਅਸੀਂ ਜਾਣਦੇ ਨਹੀਂ ਹੈਗੇ ਉਹਨਾਂ ਨੂੰ। ਪਰ ਮੈਂ ਫਿਰ ਇਹਨਾਂ ਨਾਲ ਆਈ, ਇਹਨਾਂ ਦੇ ਪਰਿਵਾਰ ਨਾਲ ਮਿਲੀ ਹੈ, ਅ, ਗਰੀਬ ਪਰਿਵਾਰ ਨਾਲ ਮਿਲੀ ਹੈ ਪਿੰਡ ਬਾੜੀ ਤੋਂ, ਤੇ ਇਹਨਾਂ ਨੇ ਮੈਨੂੰ ਦੱਸਿਆ। ਤੇ ਮੇਰੀ ਹੋਰ ਵੀ ਸਮਾਜ ਅ, ਸਮਾਜ ਸੇਵੀਆਂ ਨਾਲ ਰਿਕੁਐਸਟ ਹੈ ਕਿ ਇਹਨਾਂ ਦਾ ਨਾ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਏ। ਬਿਲਕੁਲ ਗਰੀਬ ਪਰਿਵਾਰ ਹੈ ਔਰ ਉਹਨਾਂ ਨੂੰ ਸਜ਼- ਅ, ਬ- ਅ, ਸਜ਼ਾ ਦਿੱਤੀ ਜਾਏ, ਜੋ ਵੀ ਦੋਸ਼ੀ ਹੈਗੇ ਉਹਨਾਂ ਨੂੰ ਸਜ਼ਾ ਦਿੱਤੀ ਜਾਏ। ਔਰ ਮੇਰੀ ਪ੍ਰਸ਼ਾਸਨ ਅੱਗੇ ਵੀ ਇਹ ਰਿਕੁਐਸਟ ਹੈਗੀ ਹੈ ਕਿ ਇਹਨਾਂ ਨੂੰ ਅਮ, ਬੱਚੇ ਨੂੰ ਇਨਸਾਫ ਦਿੱਤਾ ਜਾਵੇ। Thank you ਜੀ।